ਵਾਹਿਗੁਰੂ ਸਾਹਿਬ ਜੀ।
ਹੈ ਭਾਵ ਕੋਈ ਨਾ ਕੋਈ ਆਰਾਧਨਾ ਵੀ ਕੰਮ ਦੀ ਕਿਸੇ ਦੀ ਇੱਛਾ ਭਾਵਨਾ ਮਨ 'ਚ ਹੋਣੀ। ਦੁਨਿਆਵੀ ਸ਼ਖਸ ਹੈ ਜੋ ਦੁਨਿਆਵੀ ਗੱਲ ਸੋਚਦਾ, ਜਿਹਦਾ ਧਿਆਨ ਦੁਨੀਆ ਵੱਲ ਹੈ, ਜਿਹਨੂੰ ਪਰਮਾਤਮਾ ਦਾ ਕੋਈ ਗਿਆਨ ਨਹੀਂ, ਇਲਮ ਨਹੀਂ, ਕਿ ਪਰਮਾਤਮਾ ਨਾਲ ਉਹਦਾ ਕੋਈ ਸੰਬੰਧ ਹੀ ਨਹੀਂ ਬਣਿਆ, ਸਿਰਫ ਕਿ ਜਿਸ ਤਰ੍ਹਾਂ ਦੁਨੀਆ ਕਰਦੀ ਹੈ, ਜਿਵੇਂ ਆਪਾਂ ਕਹਿ ਦਈਏ ਫਾਰਮੈਲਿਟੀਜ਼ ਜਾਂ ਕਹਿੰਦੇ ਵੀ ਲੋਕਾਚਾਰ, ਵੀ ਜੋ ਲੋਕ ਕਰਦੇ ਆਪਾਂ ਵੀ ਕਰਕੇ ਦੇਖ ਲਈਏ, ਉਹ ਧਰਮੀਆਂ ਦੀ ਗਿਣਤੀ ਵਿੱਚ ਨਹੀਂ ਆਉਂਦੇ। ਕਿ ਕਿਸੇ ਦੇ ਵਿਆਹ ਤੇ ਅਖੰਡ ਪਾਠ ਰਖਾਇਆ, ਉੱਥੇ ਚਲੇ ਗਏ, ਆਨੰਦ ਕਾਰਜਾਂ ਤੇ ਚਲੇ ਗਏ, ਮਰਗ ਤੇ ਚਲੇ ਗਏ, ਜਾਂ ਹੋਰ ਕੋਈ ਪ੍ਰੋਗਰਾਮ ਹੋਏ ਆ, ਉੱਥੇ ਪਹੁੰਚ ਗਏ, ਉਹ ਧਰਮੀ ਨਹੀਂ ਹੁੰਦੇ। ਉਹ ਤਾਂ ਇੱਕ ਲੋਕਾਚਾਰ ਹੁੰਦੀ ਹੈ, ਫਾਰਮੈਲਿਟੀਜ਼, ਕਿ ਚਲੋ ਭਾਈ ਜਾਣਾ ਪੈਣਾ, ਬੁਲਾਇਆ ਵਾ, ਮੂੰਹ ਮੱਥਾ ਲੱਗਦਾ, 50 ਗੱਲਾਂ ਕਰਦੇ ਹਨ, ਧਰਮੀ ਬਣ ਕੇ ਨਹੀਂ ਜਾਂਦੇ ਅਸੀਂ। ਹੁਣ ਐਸੇ ਸ਼ਖਸ ਵੀ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਕੋਈ ਗਿਆਨ ਨਹੀਂ, ਕੋਈ ਸ਼ਬਦ ਦੀ ਸੁਰਤ ਨਹੀਂ, ਬੁੱਧ ਨਹੀਂ, ਉਹ ਵੀ ਪਰਮਾਤਮਾ ਦੇ ਦਰ ਤੇ ਇੱਛਾ ਲੈ ਕੇ ਆਉਂਦੇ ਹੈ ਕਿ ਕੋਈ ਵੀ ਧਾਰਮਿਕ ਸਥਾਨ ਦੇਖਿਆ, ਕਿਤੇ ਵੀ ਕੋਈ ਮੰਦਰ ਦੇਖਿਆ, ਮਸਜਿਦ ਦੇਖੀ, ਗੁਰਦੁਆਰਾ ਦੇਖਿਆ, ਕੋਈ ਵੀ ਤੀਰਥ ਦੇਖਿਆ, ਸਿਰ ਝੁਕਾਇਆ, ਇੰਨੀ ਗੱਲ ਤਾਂ ਕਹਿ ਦਿੰਦੇ ਕਿ ਰੱਬਾ ਮਿਹਰ ਕਰੀ, ਵੀ ਮਿਹਰ ਵੀ ਮੰਗ ਲਈਏ, ਮੰਗਿਆ ਤਾਂ ਕੁਛ ਨਾ ਕੁਛ ਜ਼ਰੂਰ ਹੈ ਨਾ। ਪਰ ਇਧਰ ਪਾਤਸ਼ਾਹ ਜੀ ਕਹਿੰਦੇ ਮੰਗਤ ਮਾਨ ਨਾ ਪਾਇਆ, ਤੂੰ ਕਿਉਂ ਮੰਗਦਾ? ਕਿ ਤੂੰ ਨਾ ਮੰਗ, ਤੇਰੇ ਕਾਰਜ ਹੀ ਐਸੇ ਹੋਣੇ ਚਾਹੀਦੇ ਕਿ ਮੈਂ ਤੈਨੂੰ ਖੁਦ ਦੇਣ ਵਾਸਤੇ ਆਵਾਂ। ਸਭ ਨਿਧਾਨ ਦਸ ਅੱਠ ਸਿਧਾਨ ਠਾਕੁਰ ਕਲ ਧਰ ਧਰਿਆ। ਕਹਿੰਦੇ ਮੈਂ ਤਾਂ ਸਭ ਕੁਝ ਆਪਣੇ ਹੱਥਾਂ ਤੇ ਲੈ ਕੇ ਤੁਰਿਆ ਫਿਰਦਾ ਕਿ ਮੇਰਾ ਕੋਈ ਭਗਤ, ਮੇਰਾ ਕੋਈ ਪ੍ਰੇਮੀ ਵੀ ਜੋ ਮੇਰੀ ਆਰਾਧਨਾ ਕਰਦਾ, ਮੈਨੂੰ ਧਿਆਉਂਦਾ ਨਾ। ਆਪਾਂ ਤਾਂ ਪਰਮਾਤਮਾ ਦੀ ਸੇਵਾ ਕਰਨ ਨੂੰ ਸੋਚਦੇ ਹਾਂ। ਪਰਮਾਤਮਾ ਕਹਿੰਦਾ ਐਸੇ ਭਗਤਾਂ ਦੀ ਮੇਤੋਂ ਕਿਤੇ ਸੇਵਾ 'ਚ ਕੋਈ ਕਮੀ ਨਾ ਰਹਿ ਜਾਵੇ।
ਉਹਦੀ ਜੋ ਵੀ ਡਿਮਾਂਡ ਹੈ ਨਾ, ਜੋ ਵੀ ਇੱਛਾ ਹੈ, ਉਹਦੀ ਫਿਕਰ ਮੈਨੂੰ ਹੈ। ਇਸ ਕਰਕੇ ਮੈਂ ਸਾਰੀਆਂ ਰਿੱਧੀਆਂ ਸਿੱਧੀਆਂ, ਸਭ ਨਿਧਾਨ, ਸਾਰੇ ਖਜ਼ਾਨੇ, ਅੱਠ ਸਿੱਧੀਆਂ, ਨੌ ਨਿਧੀਆਂ, ਰਿੱਧੀਆਂ ਸਿੱਧੀਆਂ ਦਾ ਭੰਡਾਰਾ ਮੈਂ ਹੱਥ ਤੇ ਚੱਕੀ ਫਿਰਦਾ ਕਿ ਮੈਨੂੰ ਮਹਿਸੂਸ ਹੋਵੇ ਜਿੱਥੇ ਵੀ ਮੇਰਾ ਭਗਤ ਬੰਦਗੀ ਕਰਦਾ ਹੋਵੇ ਨਾ, ਕਿ ਮੈਨੂੰ ਲੱਗਦਾ ਕਿ ਮੇਰੇ ਭਗਤ ਨੂੰ ਇਹ ਚਾਹੀਦਾ ਹੈ ਕਿ ਮੈਂ ਦਿੰਨਾ ਜਾ ਕੇ ਉਸ ਨੂੰ ਦਵਾਂ, ਉਹ ਮੰਗੇ ਨਾ ਮੇਰੇ ਤੋਂ। ਭਗਤ ਬਾਕੀ ਨਹੀਂ ਮੰਗਦੇ ਕਿਸ ਤੋਂ ਕੁਛ, ਉਹ ਕਦੇ ਨਹੀਂ ਕੁਛ ਮੰਗਦੇ ਪਦਾਰਥ ਦੁਨੀਆ ਦਾ। ਮਨੁੱਖ ਵੀ ਹੈ ਨਾ, ਇਹ ਵੀ ਜੇ ਆਪਣੇ ਕਰਮਾਂ ਦੀ ਖੇਤੀ ਸਹੀ ਤਰੀਕੇ ਨਾਲ ਕਰਦਾ ਰਹੇ ਨਾ, ਮੰਗਣ ਵਾਲਾ ਚੈਪਟਰ ਹੀ ਖਤਮ ਹੋ ਜਾਣਾ ਇਹਦਾ। ਇਹ ਇੱਕੋ ਇੱਕ ਚੀਜ਼ ਮੰਗ ਸਕਦਾ ਹੈ, ਬਿਨ ਤੁਧ ਹੋਰ ਜੇ ਮੰਗਣਾ, ਕਿ ਵਾਹਿਗੁਰੂ ਤੇਰੇ ਤੋਂ ਬਗੈਰ ਜੇ ਕੁਛ ਮੰਗਣਾ, ਇਹ ਤਾਂ ਸਾਰਾ ਬੇਕਾਰ ਹੈ। ਤੇਰਾ ਨਾਮ ਕੋਲੇ ਹੋਵੇ, ਤੂੰ ਨਾਲ ਹੋਵੇ, ਸਭ ਕੁਝ ਤਾਂ ਤੇਰੇ ਕੋਲੇ ਹੈ। ਸਭ ਨਿਧਾਨ ਦਸ ਅੱਠ ਸਿਧਾਨ ਠਾਕੁਰ ਕਲਤਾ ਤਰੇ। ਹੁਣ ਜਿਸ ਮਾਲਕ ਦੇ ਕੋਲੇ ਇੰਨੀਆਂ ਰਿੱਧੀਆਂ ਸਿੱਧੀਆਂ ਤਾਕਤਾਂ ਖਜ਼ਾਨੇ ਸਭ ਕੁਝ ਹੀ ਹੈ, ਵੀ ਸਭ ਕੁਝ ਉਸ ਮਾਲਕ ਦੇ ਕੋਲੇ ਹੈ, ਤੇ ਰੋਜ਼ ਇੱਕ ਨਾ ਇੱਕ ਦਿਨ ਚੀਜ਼ ਮੰਗਣੀ ਜਾ ਕੇ, ਕਿ ਆਪਾਂ ਵੀ ਕੋਈ ਦੇਖਦੇ ਹਾਂ ਨਾ ਕਿ ਨਿੱਤ ਆਪਣੇ ਦਰ ਤੇ ਕੋਈ ਖੜ ਜਾਵੇ ਕਿ ਆਹ ਦੇ ਦੇ, ਉਹ ਦੇ ਦੇ, ਭੈੜਾ ਜਿਹਾ ਮਹਿਸੂਸ ਹੁੰਦਾ ਨਾ ਕਿ ਬਈ ਇਹਦਾ ਤਾਂ ਰੋਜ਼ ਦਾ ਕੰਮ ਹੀ, ਇਹਦੀ ਮੰਗਣ ਦੀ ਆਦਤ ਪਈ ਹੋਈ ਹੈ। ਹਾਂ, ਜੇ ਉਹਦੇ ਨਾਲ ਤੇਰਾ ਕੋਈ ਰਿਸ਼ਤਾ ਬਣ ਗਿਆ, ਨਾਤਾ ਬਣ ਗਿਆ, ਵੀ ਉਹਦੇ ਨਾਲ ਕੋਈ ਤੇਰਾ ਖਾਸ ਰਿਸ਼ਤਾ ਬਣ ਗਿਆ, ਨਾਤਾ ਬਣ ਗਿਆ, ਵੀ ਤੁਹਾਡੀ ਆਪਸੀ ਖਾਣ ਪੀਣ ਸਭ ਕੁਝ ਸਾਂਝ ਇੱਕ ਹੋ ਗਈ, ਫਿਰ ਤਾਂ ਜਦੋਂ ਮਰਜ਼ੀ ਚੀਜ਼ ਚੱਕ ਲਾ, ਰੱਖ ਲੈ। ਫਿਰ ਤਾਂ ਉਹਨੂੰ ਫਿਕਰ ਹੈ ਨਾ ਵੀ ਮੇਰੇ ਮਿੱਤਰ ਸਾਥੀ ਦੀ, ਵੀ ਉਹਨੂੰ ਆਹ ਘਾਟ ਮੈਂ ਜਾ ਕੇ ਦਵਾਂ। ਨਾਤਾ ਕੋਈ ਹੋਵੇ ਨਾ, ਰੋਜ਼ ਮੰਗਾਂਗੇ ਜਾ ਕੇ, ਕਿੱਦਾਂ ਭੈੜਾ ਲੱਗਦਾ, ਲੱਗਦਾ ਕਿ ਲੱਗਦਾ ਕਿ ਆਪਾਂ ਨੂੰ ਆਦਤ ਹੁੰਦੀ ਹੈ ਨਾ ਕਿ ਹਰ ਦਿਨ ਹੋਇਆ ਚਲੋ ਕੋਈ ਵਸਤ ਵੀ ਬਹੁਤ ਹੀ ਅਣਚੱਕ ਵੀ ਕੁਦਰਤੀ ਭਾਈ ਖਤਮ ਹੋ ਗਈ, ਔਖਾ ਹੋ ਗਿਆ, ਬਹੁਤ ਮੁਸ਼ਕਲ ਆ, ਚਲੋ ਹੁਣ ਆਸ ਪੜੋਸ ਗਾਂਢ ਤੋਂ ਮੰਗ ਕੇ ਸਾਰ ਲਈਏ। ਪਰ ਉਹੀ ਰੋਜ਼ ਹੀ ਮੰਗੀ ਜਾਣੀ, ਉਹ ਭੈੜੀ ਲੱਗਦੀ ਹੈ ਨਾ। ਹਾਂ, ਉਹਦੇ ਨਾਲ ਕੋਈ ਨਾਤਾ ਬਣਾ ਲਾ, ਰਿਲੇਸ਼ਨ ਬਣਾ ਲਾ ਕਿ ਉਹਦੇ ਘਰ ਵਿੱਚ ਤੇਰਾ ਆਉਣਾ ਜਾਣਾ ਡਾਇਰੈਕਟਲੀ ਇਨਡਾਇਰੈਕਟਲੀ ਹੋ ਜਾਵੇ, ਵੀ ਜਦੋਂ ਤੂੰ ਮਰਜ਼ੀ ਜਾਵੇਂ, ਮਰਜ਼ੀ ਖੋਲ੍ਹੇਂ, ਸਭ ਚਾਬੀਆਂ ਤੇਰੇ ਕੋਲ ਨੇ, ਤੇਰਿਆਂ ਘਰ ਦੀਆਂ ਚਾਬੀਆਂ ਉਹਦੇ ਕੋਲ ਨੇ। ਵੀ ਇੰਨਾ ਗਹਿਰਾ ਪਿਆਰ, ਇੰਨਾ ਡੂੰਘਾ ਪਿਆਰ, ਉਸ ਨੂੰ ਆਪਣਾ ਬਣਾ ਲਓ, ਫਿਰ ਤਾਂ ਕੋਈ ਇਤਰਾਜ਼ ਨਹੀਂ ਨਾ ਵੀ ਕੋਈ ਗੱਲ ਨਹੀਂ, ਸਾਡੀ ਦੋਨਾਂ ਦੀ ਗੱਲ ਇੱਕੋ ਹੀ ਹੈ। ਉਸੇ ਤਰ੍ਹਾਂ ਹੀ ਪ੍ਰਮਾਤਮਾ ਵਾਹਿਗੁਰੂ ਨਿਰੰਕਾਰ ਹੈ, ਉਹਦੇ ਕੋਲ ਸਭ ਕੁਝ ਹੈ। ਉਹਦੇ ਕੋਲ ਤਾਂ ਭਾਈ ਤੇਰੀਆਂ ਜੋ ਵੀ ਇੱਛਾਵਾਂ ਨੇ, ਇੱਛਾ ਪੂਰਕ ਸਰਬ ਸੁਖਦਾਤਾ ਹਰ, ਜਾ ਕੇ ਬਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨ। ਹੁਣ ਜਿਸ ਮਾਲਕ ਦੇ ਨਾਲ ਅਸੀਂ ਨਿਤ ਪ੍ਰਤੀ ਆਉਂਦੇ ਹਾਂ, ਵਾਹਿਗੁਰੂ ਮਿਹਰ ਕਰੀਂ, ਦੁੱਧ ਦੇਈਂ, ਪੁੱਤ ਦੇਈਂ, ਜੋ ਵੀ ਸਾਡੀਆਂ ਡਿਮਾਂਡਾਂ ਹੁੰਦੀਆਂ ਨੇ, ਉਹ ਤਾਂ ਸਾਡੇ ਮਨ 'ਚ ਹੁੰਦੀਆਂ ਨਾ, ਬੋਲ ਕੇ ਤਾਂ ਆਪਾਂ ਦੱਸਦੇ ਕੋਈ ਨਹੀਂ, ਵਾਹਿਗੁਰੂ ਇਹ ਵੀ ਦੇ ਦੇ, ਉਹ ਵੀ ਦੇ ਦੇ। ਅੰਦਰ ਚਿੱਤ ਅਸੀਂ ਆਰਾਧਨਾ ਕਰਦੇ ਹਾਂ ਕਿ ਜਿਹਦੇ ਕੋਲ ਇੰਨੀਆਂ ਦਾਤਾਂ ਪਈਆਂ ਨੇ, ਚੁੱਪ ਕਰਕੇ ਰਿਲੇਸ਼ਨ ਹੀ ਉਹਦੇ ਨਾਲ ਬਣਾ ਲਈਏ, ਕਿ ਉਹਦੇ ਨਾਲ ਆਪਣਾ ਕੋਈ ਨਾਤਾ ਬਣਾ ਲਈਏ, ਕੋਈ ਸੰਬੰਧ ਬਣਾ ਲਈਏ, ਉਸ ਨੂੰ ਆਪਣਾ ਬਣਾ ਲਈਏ। ਕਿ ਜਿਹਦੇ ਘਰ ਦੇ ਵਿੱਚ ਇੰਨੇ ਖਜ਼ਾਨੇ ਆ, ਕਿਉਂ ਨਾ ਅਸੀਂ ਉਹਨੂੰ ਹੀ ਆਪਣਾ ਬਣਾ ਲਈਏ, ਉਹਦੇ ਅਸੀਂ ਹੋ ਜਾਈਏ। ਇਹ ਤਾਂ ਸਾਰਾ ਕੁਝ ਅੰਦਰ ਪਿਆ ਮਟੀਰੀਅਲ ਮੇਰਾ ਹੀ ਹੈ ਨਾ, ਕਿ ਜੋ ਅੰਦਰ ਕੁਝ ਪਿਆ ਵਾ ਨਾ, ਵੀ ਉਹ ਤਾਂ ਭਾਈ ਸਾਰਾ ਕੁਝ ਸਾਡਾ ਹੀ ਹੈ ਨਾ। ਹੁਣ ਫੋਰ ਐਗਜ਼ਾਮਪਲ ਹੋ ਗਈ ਕੋਈ ਔਰਤ, ਬੀਬੀ, ਭੈਣ, ਕਿਤੇ ਵੀ ਕਿਸੇ ਦੇ ਘਰੇ ਕੋਈ ਸਮਾਨ ਆਪਾਂ ਲੈਣ ਦੇਣ ਜਾਂਦੇ ਹਾਂ, ਚੱਕਣ ਜਾਂਦੇ ਹਾਂ, ਮੰਗਣ ਜਾਂਦੇ ਹਾਂ, ਥੋੜ੍ਹਾ ਨੀਵਾਂਪਣ ਜਿਹਾ ਆ ਜਾਂਦਾ ਨਾ, ਮਹਿਸੂਸ ਹੁੰਦਾ ਅੰਦਰ। ਪਰ ਜਦੋਂ ਉਹੀ ਬੀਬੀ ਉਸੇ ਘਰ ਦੇ ਵਿੱਚ ਕਦੇ ਨੂੰਹ ਬਣ ਕੇ ਚਲੀ ਗਈ, ਫਿਰ ਤਾਂ ਵੀ ਮਾਲਕਣ ਬਣ ਗਈ ਨਾ, ਫਿਰ ਤਾਂ ਮੰਗਣ ਵਾਲਾ ਕੰਮ ਹੀ ਖਤਮ ਹੋ ਗਿਆ, ਕਿਉਂਕਿ ਇੱਕ ਉਹਦੇ ਨਾਲ ਰਿਲੇਸ਼ਨ ਹੋ ਗਿਆ, ਨਾਤਾ ਬਣ ਗਿਆ। ਉਸੇ ਤਰ੍ਹਾਂ ਭਾਈ ਪਰਮਾਤਮਾ ਨਾਲ ਵੀ ਨਾਤਾ ਹੀ ਬਣਾਉਣਾ ਪੈਣਾ, ਕਿ ਉਹਦੇ ਹੋਣਾ ਪੈਣਾ ਵਾ, ਉਹਨੂੰ ਆਪਣਾ ਬਣਾਉਣਾ ਪੈਣਾ, ਉਹਦੇ ਚਰਨਾਂ ਦੇ ਦਾਸ ਬਣਨਾ ਪੈਣਾ। ਜਦੋਂ ਉਹਦੇ ਹੋ ਹੀ ਗਏ, ਉਹ ਤੁਹਾਡਾ ਹੋ ਗਿਆ, ਉਹਨੇ ਤੁਹਾਨੂੰ ਅਪਣਾ ਲਿਆ ਕਿ ਬਾਕੀ ਬਈ ਤੂੰ ਇਸ ਲਾਇਕ ਹੈ। ਜਿਵੇਂ ਆਪਾਂ ਕੋਈ ਨਾਤਾ ਕਰਦੇ ਹਾਂ, ਰਿਸ਼ਤਾ ਜੋੜਦੇ ਹਾਂ, ਇਹ ਵੀ ਆਪਾਂ ਦੇਖ ਕੇ ਜੋੜਦੇ ਹਾਂ ਕਿ ਬਾਕੀ ਵੀ ਇਹ ਸਾਡੇ ਲਾਇਕ ਹੈ। ਆਪਾਂ ਉਹਦੀ ਲਿਆਕਤ ਦੇਖਦੇ ਹਾਂ ਨਾ, ਚੈੱਕ ਕਰਦੇ ਹਾਂ, ਕਰਨੀ ਵੀ ਚਾਹੀਦੀ ਹੈ ਬਈ, ਜ਼ਿੰਦਗੀ ਭਰ ਦਾ ਮਸਲਾ ਹੁੰਦਾ ਵਾ। ਹੁਣ ਪਰਮਾਤਮਾ ਨੇ ਤੈਨੂੰ ਆਪਣੇ ਘਰ ਦੇ ਵਿੱਚ ਦਾਖਲਾ, ਤੈਨੂੰ ਆਪਣਾ ਬਣਾਉਣਾ। ਉਹ ਜਿਸ ਨੂੰ ਵੀ ਆਪਣਾ ਬਣਾ ਲੈਂਦਾ ਨਾ, ਇੱਥੇ ਦੁਨਿਆਵੀ ਰਿਸ਼ਤੇ ਤਾਂ ਟੁੱਟ ਜਾਂਦੇ ਆ, ਪਰ ਉਹ ਵਾਹਿਗੁਰੂ ਵਾਲਾ ਨਹੀਂ ਟੁੱਟਦਾ। ਕਿ ਵਾਹਿਗੁਰੂ ਨੇ ਜਿਸ ਨੂੰ ਵੀ ਇੱਕ ਵਾਰ ਬਣਾ ਲਿਆ, ਉਹਦੇ ਸਾਰੇ ਦੁੱਖਾਂ ਦਾ ਨਾਸ, ਆਵਾ ਗੌਣ ਦਾ ਨਾਸ।
ਕਿ ਸੰਸਾਰ ਵਿੱਚ ਜੰਮਣਾ ਮਰਨਾ ਇਹ ਸਾਰੇ ਕੰਮ ਖਤਮ ਹੀ ਹੋ ਜਾਂਦੀ ਹੈ। ਕੋਈ ਮਸਲਾ ਪੈਂਡਿੰਗ ਨਹੀਂ ਰਹਿੰਦਾ ਕਿ ਇਹਦਾ ਕੰਮ ਆ ਰਹਿਣਾ ਹੁਣ ਵੀ। ਪਰਮਾਤਮਾ ਦਾ ਹੋਣ ਤੋਂ ਬਾਅਦ ਕੋਈ ਵੀ ਨਾ ਤੇਰੇ ਤੇ ਕੋਈ ਕਰਮਾਂ ਦਾ ਅਸਰ ਹੈ ਵੀ ਇਹਨੇ ਚੰਗੇ ਕਰਮ ਕੀਤੇ ਆ, ਮਾੜੇ ਕੀਤੇ, ਕੁਛ ਵੀ ਨਹੀਂ ਅਸਰ ਹੁੰਦਾ ਉੱਤੇ। ਇੰਨੀ ਵੱਡੀ ਪਾਵਰ ਮਿਲਦੀ ਹੈ ਵਾਹਿਗੁਰੂ ਦੇ। ਉਹਦੇ ਘਰ ਵਿੱਚ ਇੱਕ ਵਾਰ ਜੋ ਆਤਮਾ ਪ੍ਰਵੇਸ਼ ਕਰ ਗਈ ਨਾ, ਦੁਬਾਰਾ ਵਾਪਸ ਨਹੀਂ ਆਉਂਦੀ ਕਿਤੇ ਵੀ। ਨਾ ਉਹਦਾ ਕੋਈ ਨਰਕ ਹੈ, ਨਾ ਕੋਈ ਸਵਰਗ ਹੈ, ਨਾ ਕੋਈ ਜਨਮ ਹੈ, ਨਾ ਕੋਈ ਮਰਨ ਹੈ। ਤੇ ਜਦੋਂ ਉਸ ਨੂੰ ਵਾਹਿਗੁਰੂ ਭੇਜਦਾ ਤੇ ਉਹ ਕਰਮਾਂ ਤੋਂ ਮੁਕਤ ਹੁੰਦਾ, ਉਹ ਸੰਸਾਰ ਵਿੱਚ ਆਉਂਦਾ ਹੈ। ਜੋ ਅਵਤਾਰ ਜਨ ਆਉਂਦੇ ਹਨ, ਪ੍ਰਮਾਤਮਾ ਦੇ ਭੇਜੇ ਆਪ ਆਉਂਦੇ ਆ, ਸਾਥ ਪਠਾਏ ਆਪ ਹਰ। ਕਿ ਕੁਛ ਉਹ ਸ਼ਖਸੀਅਤਾਂ ਸੰਸਾਰ ਵਿੱਚ ਆਉਂਦੀਆਂ ਨੇ ਜਿਨ੍ਹਾਂ ਨੂੰ ਅਵਤਾਰ ਕਹਿ ਕੇ ਕਿਹਾ ਜਾਂਦਾ ਹੈ। ਅਵਤਾਰ ਭਾਵ ਪ੍ਰਮਾਤਮਾ ਨੇ ਆਪਣਾ ਹੀ ਰੂਪ, ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਹੋਰ ਐਸੀਆਂ ਮਹਾਨ ਸ਼ਖਸੀਅਤਾਂ ਆਈਆਂ ਸੰਸਾਰ ਦੇ ਵਿੱਚ। ਜਿੰਨੇ ਵੀ ਅਵਤਾਰ ਆਏ ਨੇ, ਇਹਨਾਂ ਦਾ ਕਰਮਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਭਾਵੇਂ ਤ੍ਰੇਤੇ ਦੇ ਅਵਤਾਰ ਸ੍ਰੀ ਰਾਮਚੰਦਰ ਭਗਵਾਨ ਜੀ, ਉਹਨਾਂ ਨੇ ਜੋ ਕੁਝ ਵੀ ਕੀਤਾ ਉਹ ਤਾਂ ਵਾਹਿਗੁਰੂ ਨੇ ਲੈ ਕੇ ਭੇਜੇ ਸੀ, ਤੂੰ ਆਹ ਕੁਛ ਕਰਨ ਆ ਜਾ ਕੇ, ਤੂੰ ਆ ਜਾ ਕੇ ਸੰਸਾਰ ਨੂੰ ਫਿਲਮ ਦਿਖਾਉਣੀ ਹੈ, ਇਹਦੇ ਵਿੱਚ ਤੂੰ ਇਦਾਂ ਦਾ ਪਾਰਟ ਅਦਾ ਕਰਨਾ। ਨਾ ਤਾਂ ਉਹ ਰਾਮਚੰਦਰ ਭਗਵਾਨ, ਉਹਨਾਂ ਦੀ ਕੋਈ ਆਪਦੀ ਇੱਛਾ ਸੀ। ਆਪਾਂ ਕਿੰਤੂ ਪਰੰਤੂ ਕਰ ਦਿੰਦੇ ਹਾਂ ਕਿ ਉਹ ਰਾਮ ਇਦਾਂ ਸੀ, ਕ੍ਰਿਸ਼ਨ ਇਦਾਂ ਸੀ, ਬੋਲਣ ਦੀ ਤਮੀਜ਼ ਵੀ ਆਪਾਂ ਨੂੰ ਘੱਟ ਹੀ ਹੁੰਦੀ। ਉਹ ਪਰਮਾਤਮਾ ਦੇ ਭੇਜੇ ਹੋਏ ਰੂਪ। ਹੁਣ ਜਿੰਨੇ ਵੀ ਅਵਤਾਰ ਹੁੰਦੇ ਆ, ਉਹਨਾਂ ਨੂੰ ਤਾਂ ਭਾਈ ਹੁਕਮ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੂੰ ਹੁਕਮ ਸੀ, ਤੁਸੀਂ ਸਰਬੰਸ ਬਲੀਦਾਨ ਕਰਨਾ, ਦਿਖਾਣਾ ਵਾ ਇਹ ਰੋਲ। ਨਹੀਂ ਤਾਂ ਬਈ ਐਡੀ ਤਾਕਤ ਦੇ ਮਾਲਕ ਸੀ, ਕੌਣ ਮਾਰ ਸਕਦਾ ਉਹਨਾਂ ਨੂੰ? ਉਹ ਤਾਂ ਖੁਦ ਪਰਮਾਤਮਾ ਨੇ। ਕੌਣ ਉਹਨਾਂ ਦੇ ਬੱਚਿਆਂ ਨੂੰ ਸੂਹ ਸਕਦਾ ਸੀ? ਇੰਨੀਆਂ ਪਾਵਰਾਂ ਤਾਕਤਾਂ ਦੇ ਮਾਲਕ ਸੀ ਉਹ ਤਾਂ ਭਾਈ ਜੀ ਅੱਖ ਮੀਚ ਲੈਂਦੇ ਤੇ ਸੰਸਾਰ ਫਨਾਹ ਹੋ ਜਾਣਾ ਸੀ, ਤਬਾਹ ਹੋ ਜਾਣਾ ਸੀ। ਇੰਨੀ ਪਾਵਰ ਦੇ ਮਾਲਕ ਸੀ, ਭਾਵ ਇੰਨਾ ਕੁ ਕਰਨ ਦੇ ਨਾਲ ਵੀ ਨਾ ਉਹ ਤਬਾਹੀ ਮਚਾ ਸਕਦੇ ਸੀ, ਪਰ ਨਹੀਂ ਕੀਤੀ, ਇਜਾਜ਼ਤ ਨਹੀਂ ਦਿੱਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਨੂੰ ਇਹੀ ਹੁਕਮ ਸੀ ਕਿ ਤੁਸੀਂ ਤਤੀ ਤਵੀ ਤੇ ਬਹਿਣਾ, ਨਹੀਂ ਤਾਂ ਖੁਦ ਪਰਮਾਤਮਾ ਦਾ ਰੂਪ ਹੋਵੇ, ਕਿਹਦੀ ਹਿੰਮਤ, ਕਿਹਦੀ ਮਜਾਲ ਕਿ ਬੰਦਿਆਂ ਦੀ ਗੱਲ ਛੱਡੋ, ਕੀ ਮਜਾਲ ਸੀ ਉਸ ਅੱਗ ਦੀ, ਉਹ ਗਰਮ ਹੋ ਜਾਂਦੀ, ਕੀ ਮਜਾਲ ਸੀ ਉਸ ਮੌਸਮ ਦੀ। ਇਹ ਉਹੀ ਗੁਰੂ ਨੇ ਨਾ ਜਿਸ ਗੁਰੂ ਦੇ ਸਾਹਿਬਾਨ ਪਾਤਸ਼ਾਹ ਜੀ ਮਹਾਰਾਜ ਨੂੰ ਥੋੜੀ ਜਿਹੀ ਧੁੱਪ ਲੱਗੀ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਥੋੜ੍ਹੀ ਜਿਹੀ ਧੁੱਪ ਲੱਗੀ, ਸੁੱਤੇ ਪਏ ਸੀ, ਧੁੱਪ ਆਈ, ਸੂਰਜ ਆਇਆ ਉਧਰ ਨੂੰ, ਕਿ ਇੱਕ ਵੱਡਾ ਸਾਰਾ ਫਨੀਅਰ ਨਾਗ ਉਸਨੇ ਆ ਕੇ ਛਾਂ ਕਰ ਦਿੱਤੀ। ਭਾਵ ਇੰਨਾ ਜ਼ਹਿਰੀਲਾ ਕਿ ਜਿਹਤੋਂ ਆਪਾਂ ਆਮ ਹੀ ਡਰ ਜਾਂਦੇ ਹਾਂ, ਭੈ ਖਾ ਜਾਂਦੇ ਹਾਂ। ਦੇਖਣ ਵਾਲੇ ਵੀ ਡਰੇ ਸੀ, ਦੇਖਣ ਵਾਲੇ ਵੀ ਡਰ ਗਏ ਸੀ ਕਿ ਆਲੇ ਦੁਆਲੇ ਜੋ ਖੇਤ 'ਚ ਕੰਮ ਕਰਦੇ ਸੀ, ਗਏ ਭੱਜ ਕੇ ਰਾਏ ਬੁਲਾਰ ਕੋਲ, ਕਹਿੰਦੇ ਬਈ ਜੋ ਤੁਹਾਡੇ ਖੇਤਾਂ 'ਚ ਕੰਮ ਕਰਦਾ ਉਹਨੂੰ ਤਾਂ ਪਤਾ ਨਹੀਂ ਸੱਪ ਨੇ ਘੇਰਿਆ ਹੋਇਆ ਪਿਆ ਉੱਥੇ। ਉਹਨਾਂ ਨੂੰ ਕੀ ਪਤਾ ਸੀ ਭਾਈ ਇਹ ਤਾਂ ਖੁਦ ਚਾਕਰੀ ਵਾਸਤੇ, ਸੇਵਾ ਵਾਸਤੇ, ਆਪਣਾ ਜਨਮ ਸਫਲ ਕਰਨ ਵਾਸਤੇ ਆਇਆ। ਕਿ ਥੋੜ੍ਹੀ ਜਿਹੀ ਧੁੱਪ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਉੱਪਰ, ਕਿ ਉਸ ਧੁੱਪ ਨੂੰ ਵੀ ਲੁਕਾਉਣ ਖਾਤਰ ਖੁਦ ਨਾਗ ਦੇਵਤਾ ਆਇਆ। ਉਹਨੇ ਆਪਣਾ ਫਣ ਖੜਾ ਕੀਤਾ ਤੇ ਗਰਮੀ ਖੁਦ ਲਈ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਛਾਂ ਕੀਤੀ। ਦਰਖਤਾਂ ਦੇ ਵੀ ਪਰਛਾਵੇਂ ਢਲ ਜਾਂਦੇ ਸੀ, ਕਿ ਦਰਖਤਾਂ ਦੇ ਪਰਛਾਵੇਂ ਵੀ ਢਲ ਜਾਂਦੇ ਸੀ। ਇੰਨਾ ਕੁਛ ਆਪਾਂ ਇਤਿਹਾਸ ਸੁਣਦੇ ਹਾਂ ਨਾ, ਹੁਣ ਜਦੋਂ ਸੁਣਿਆ ਸੁਣਾਉਣਾ ਪੈਂਦਾ, ਦੇਖਿਆ ਤਾਂ ਆਪਾਂ ਕਿਸੇ ਨੇ ਵੀ ਨਹੀਂ ਹੁੰਦਾ ਨਾ। ਪਰ ਗੁਰੂ ਤੇ ਕਿਸੇ ਪ੍ਰਕਾਰ ਦਾ ਕੋਈ ਸ਼ੰਕਾ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਗੁਰੂ ਸਮਰੱਥ ਹੈ, ਉਹ ਅਕਾਲ ਪੁਰਖ ਹੈ।